ਚੱਲ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਰੀ ਜਾਂਦੇ ਸਾਫ ਸਫਾਈ ਤੇ ਇੱਧਰ ਆਹ ਸਾਰਾ ਆਪਣੀ ਵੈਂਗਣੀ ਤੇ ਬੈਂਗਣ, ਚੂ ਚੂ ਤੇ ਟਮਾਟਰ। ਨੇੜੇ ਆ ਜਾ ਹਰਮੀਤ ਥੋੜਾ ਜਿਹਾ। ਆਪਾਂ ਸਿਆਲਾਂ ਦੇ ਵਿੱਚ ਜਿਹੜੀ ਆ ਵੈਰਾਈਟੀ ਲਾਈ ਸੀ, ਆ ਦਿਖਾਈ ਇੱਧਰਲੇ ਪਾਸੇ, ਆਹ ਇਹ ਸਾਰੀ ਨੂੰ ਫਲ ਪੈ ਗਿਆ ਤੇ ਇਹਦੇ 'ਚ ਨਾ ਥੋੜਾ ਗੰਦ ਹੋਇਆ ਖੜਾ ਸੀਗਾ, ਟਾਈਮ ਨਹੀਂ ਲੱਗਿਆ ਸੀਗਾ। ਪਾਲਕ ਪੂਲਕ ਜੀ ਹੋ ਗਈ ਸੀ, ਜਿਹੜੀ ਇਹ ਜੰਗਲੀ ਜੀ ਪਾਲਕ ਹੁੰਦੀ ਹੈ ਖੱਟੀ ਜੀ, ਤੇ ਉਹ ਆਪਾਂ ਹੁਣ ਅੱਜ ਇਹ 'ਚੋਂ ਸਾਫ ਸਫਾਈ ਕਰੀ ਜਾਂਦੇ ਆ ਤੇ ਲੱਗੇ ਆ ਦੋਵੇਂ ਜੀ ਅਸੀਂ ਸਾਰੀ ਮੰਨ ਲਓ ਫੈਮਿਲੀ। ਹਰਮੀਤ ਕੈਮਰਾਮੈਨ ਇਹ ਵੀ ਲੱਗਿਆ ਵਿਆ, ਇਹ ਵੀ ਪਹਿਲਾਂ ਸਾਰਾ ਗੰਦ ਚੱਕਿਆ ਸੀ। ਗੋਭੀ ਸੀਗੀ ਆਹ ਜਿਹੜੀ ਇੱਧਰ ਸਾਫ ਸਫਾਈ ਕਰੀ ਪਈ ਆ, ਤੇ ਅਨਾਰਾਂ ਦਾ ਬੂਟਾ ਸੀ, ਉਹ ਥੋੜਾ ਜ਼ਿਆਦਾ ਪੁਦੀਨੇ 'ਚ ਆ ਗਿਆ ਸੀ, ਉਹਦੀ ਛੰਗਾਈ ਕਰੀ। ਅਨਾਰ ਦਿਸਦੇ ਆ ਨਾ, ਉਹ ਉਹ ਛੰਗਾਈ ਕਰਤੀ ਉਹਦੀ ਥੋੜੀ ਥੋੜੀ ਪਾਸਿਆਂ ਤੋਂ ਥੱਲਿਓਂ ਜਿਉਂ। ਤੇ ਬਾਕੀ ਇਹ ਦਾਤੀ ਨਾਲ ਸਾਫ਼ ਕਰੀ ਜਾਂਦੇ ਆ, ਹੁਣ ਅਸੀਂ ਫੇਰ ਕਸਗੇ ਨਾਲ ਕਰਾਂਗੇ। ਤੇ ਇੱਥੇ ਲਾਵਾਂਗੇ ਜਿਹੜੇ ਵਿਹਲੇ ਥਾਂ 'ਚ ਮਿਰਚਾਂ, ਪਾਣੀ ਲਾ ਕੇ ਨਾ ਇਹਨੂੰ ਗੋਡੀ ਪਾ ਕੇ ਤੇ ਮਿਰਚਾਂ ਲਾਵਾਂਗੇ ਦੁਬਾਰਾ ਵੱਟਾਂ ਪਾ ਕੇ। ਇਹ ਸਾਰੀ ਆਪਣੀ ਔਰਗੈਨਿਕ ਸਬਜ਼ੀ ਆ, ਇਹ ਕੋਈ ਰੇਹ ਸਪਰੇ ਨਹੀਂ ਆ। ਦੇਖੋ ਜੇ ਇਸੇ ਤੇ ਰੇਹ ਸਪਰੇ ਕਰੀ ਹੁੰਦੀ ਆ ਆਪਾਂ ਵੈਂਗਣੀ ਤੇ, ਤਾਂ ਬਹੁਤ ਵੱਡੇ ਵੱਡੇ ਬੂਟੇ ਬਣ ਜਾਣੇ ਸੀਗੇ। ਹੁਣ ਇਹਦੇ ਵਿੱਚੋਂ ਕਾਣੇ ਵੀ ਹੋ ਜਾਂਦੇ ਆ ਜਦੋਂ ਵੈਂਗਣ ਵੈਂਗਣੀ ਕਾਣੀ ਵੀ ਹੋ ਜਾਂਦੀ ਆ, ਸੁੰਡੀ ਪੈ ਜਾਂਦੀ ਆ, ਪਰ ਆਪਾਂ ਕੋਈ ਔਰਗੈਨਿਕ ਵਾਲੀ ਸਪਰੇਅ ਵੀ ਨਹੀਂ ਕਰੀ ਹਜੇ ਤੱਕ ਇਹਦੇ ਤੇ, ਤੇ ਕੋਈ ਇੱਕ ਵੀ ਪਰਸੈਂਟ ਸਪਰੇਅ ਨਹੀਂ, ਜ਼ਹਿਰ ਕੋਈ ਵੀ ਨਹੀਂ ਗੀ, ਨਾ ਇਹਦੇ ਵਿੱਚ ਕੋਈ ਰੇਹ ਪਾਈ ਆ। ਤੇ ਸਭ ਤੋਂ ਵਧੀਆ ਛੋਟੀ ਛੋਟੀ ਲੱਗਦੀ ਆ, ਜੇ ਇਹੀ ਰੇਹ ਸਪਰੇਅ ਕਰੀ ਹੁੰਦੀ ਹਨਾ, ਐਡੇ ਐਡੇ ਫਲ ਲੱਗਣੇ ਸੀ ਇਹਨੂੰ ਵੀ, ਬੈਂਗਣ ਵੀ ਵੱਡੇ ਹੋ ਜਾਣੇ ਸੀਗੇ, ਵੈਂਗਣੀ ਬਹੁਤ ਲੰਮੀ ਹੋ ਜਾਣੀ ਸੀ। ਹੁਣ ਇਹ ਨਿੱਕੇ ਨਿੱਕੇ ਆ, ਪਰ ਜਾਣੀ ਕਿ ਸ਼ੁੱਧ ਆ ਇਹ ਵੀ, ਔਰਗੈਨਿਕ ਆ, ਸ਼ੁੱਧ ਆ। ਫਲ ਛੋਟਾ ਖਾ ਲਓ ਹਨਾ, ਥੋੜਾ ਖਾ ਲਓ, ਪਰ ਉਹਨੂੰ ਜ਼ਹਿਰ ਮੁਕਤ ਖਾਓ ਵੀ ਜ਼ਹਿਰ ਨਾ ਹੋਵੇ ਉਹਦੇ ਵਿੱਚ। ਤੇ ਇੱਧਰ ਆ ਦੇਖੋ ਸਾਰੀ ਆਪਾਂ ਸਾਫ ਸਫਾਈ ਚੱਲੀ ਜਾਂਦੀ, ਪਾਣੀ ਮੰਗੀ ਜਾਂਦੀ ਸਬਜ਼ੀ, ਹੁਣ ਪਾਣੀ ਲਾਵਾਂਗੇ, ਪੱਠੇ ਵੀ ਪਾਣੀ ਮੰਗੀ ਜਾਂਦੇ ਆ। ਤੇ ਉਧਰ ਹਰਮੀਤ ਦੀ ਮਾਮੀ ਵੀ ਲੱਗੀ ਪਈ ਆ ਕੰਮ ਕਰਨ, ਉਹ ਕਹਿੰਦੀ ਮੈਂ ਵੀ ਅੱਜ ਹੱਥ ਵਟਾਊਂ ਆ ਕੇ। ਤੇ ਹਰਮੀਤ ਜਾ ਕੇ ਉਹ ਵੀ ਦਿਖਾ, ਵੇਖੋ ਉਧਰੋਂ ਲੱਗੀ ਪਈ ਸਾਫ ਸਫਾਈ ਕਰਨ, ਤੇ ਉਹਦੇ ਨਾਲ ਕਰਵਾ ਦੇ ਗੱਲਬਾਤ ਆਪਦੀ। ਪਰਿਵਾਰ ਸਾਰਾ ਕੰਮ ਕਰੇ ਹਨਾ, ਫੇਰ ਜਾ ਕੇ ਗਤੀ ਆ ਬਾਈ। ਗੋਭੀ ਪੱਟੀ ਆ ਆਪਾਂ।
ਹਾਂ, ਇਹ ਗੋਭੀ ਪੱਟੀ ਸੀਗੀ ਤੇ ਹੁਣ ਆਪਾਂ ਨਵੀਆਂ ਸਬਜ਼ੀਆਂ ਲਾਉਣੀਆਂ, ਜਾਣੀ ਕਿ ਕੱਦੂਆਂ ਦੀਆਂ ਵੱਲਾਂ ਤੇ ਕਰੇਲਿਆਂ ਦੀਆਂ ਸਾਰੀਆਂ ਵੱਲਾਂ ਉੱਥੇ ਤਿਆਰ ਆ, ਉਹ ਲਿਆ ਕੇ ਆਪਾਂ ਇਸ ਥਾਂ ਤੇ ਸਬਜ਼ੀ ਲਾਉਣੀ ਆ। ਇੱਕ ਲਾਉਣੇ ਮਿਰਚਾਂ ਦੇ ਬੂਟੇ ਵੀ। ਸਾਰਾ ਸਿਆਲ ਆਪਾਂ ਮੁੱਲ ਦੀ ਸਬਜ਼ੀ ਲੈ ਕੇ ਨਹੀਂ ਖਾਧੀ ਗੀ, ਵੀ ਸਬਜ਼ੀ ਘਰੇ ਬੀਜੀ ਸੀ ਤੇ ਬਚਤ ਬਹੁਤ ਹੋ ਗਈ।
ਗੋਭੀ ਆਪਾਂ ਸਾਰਾ ਸਿਆਲ ਗੋਭੀ ਖਾਧੀ ਘਰ ਦੀ, ਬੰਦ ਗੋਭੀ, ਬੰਦ ਗੋਭੀ ਦਾ ਸਲਾਦ ਖਾਧਾ ਅਸੀਂ ਵਾਧੂ, ਤੇ ਜਿਹੜੀ ਸਬਜ਼ੀ ਬਣਾ ਕੇ ਖਾਧੀ ਉਹ ਵੱਖਰੀ, ਫੁੱਲ ਗੋਭੀ ਖਾਧੀ, ਬਰੋਕਲੀ ਖਾਧੀ, ਗਾਜਰਾਂ ਖਾਧੀਆਂ ਹਨਾ, ਕਿੰਨੀ ਵੈਰਾਈਟੀ ਖਾ ਲਈ ਘਰ ਘਰ ਦੀ।
ਘਰ ਦੀ ਗੋਭੀ, ਗਾਜਰਾਂ। ਹਾਂ, ਨਹੀਂ, ਸਬਜ਼ੀ ਬਹੁਤ ਸੀ ਵੇਖ ਕੇ ਵੀ, ਨਾਲੇ ਵੇਖ ਕੇ ਸਿਆਲ ਦੇ ਵਿੱਚ ਤੀਜੇ ਕੁ ਦਿਨ ਅਸੀਂ ਪਕੌੜੇ ਕੱਢ ਕੇ ਖਾ ਲੈਂਦੇ ਸੀਗੇ ਤੇ ਪਕੌੜੇ ਬਣਦੇ ਵੀ ਸਵਾਦ ਸੀ।
ਪਕੌੜੇ ਬਹੁਤ ਘੈਂਟ ਬਣਦੇ ਸੀਗੇ।
ਪਕੌੜੇ ਐਤਕੀ ਯਾਰ ਬਹੁਤ ਕੱਢ ਕੇ ਖਾਧੇ ਆ ਸਿਆਲ ਵਿੱਚ।
ਹਾਂ, ਤੇ ਲਸਣ ਵੀ ਬਈ, ਲਸਣ ਔਰਗੈਨਿਕ ਆ, ਇਹਦੇ 'ਚ ਬਹੁਤ ਸਵਾਹ ਸਿੱਟੀ ਸੀ। ਪਹਿਲਾਂ ਇਹਦੀ ਮਲਚਿੰਗ ਕਰਤੀ ਸੀਗੀ, ਮਲਚਿੰਗ ਥੋੜ੍ਹੀ ਜਿਹੀ ਸਾਡੇ ਉਹ ਜ਼ਿਆਦਾ ਹੋ ਗਈ ਸੀ, ਫਿਰ ਸਾਨੂੰ ਚੱਕਣੀ ਪੈ ਗਈ ਪਰਾਲੀ। ਫਿਰ ਅਸੀਂ ਸਵਾਹ ਦਾ ਜ਼ੋਰ ਦੇਤਾ ਤੇ ਸਵਾਹ ਸਿੱਟੀ। ਤੇ ਆ ਹੁਣ ਜਦੋਂ ਕਈ ਵਾਰੀ ਲਸਣ ਕੱਚੀ ਆਪਾਂ ਸਬਜ਼ੀ 'ਚ ਪਾਉਣ ਨੂੰ ਪੱਟ ਕੇ ਲੈ ਜਾਈਏ ਹਨਾ, ਤੇ ਲਸਣ ਬਹੁਤ ਘੈਂਟ ਨਿਕਲਦੀ ਆ, ਮੋਟੀ ਲਸਣ ਆ ਪੂਰੀ।
ਤੇ ਹੁਣ
ਹੁਣ ਪਾਣੀ ਮੰਗੀ ਜਾਂਦੀ ਆ, ਹੁਣ ਟਾਈਮ ਆ ਪਾਣੀ ਦਾ। ਮਲਚਿੰਗ ਵਾਲੇ ਆਪਾਂ ਗੰਢੇ ਲਾਏ ਸ਼ੀਟ ਤੇ, ਉਹ ਵੀ ਤੁਹਾਨੂੰ ਵੀਡੀਓ ਆਪਾਂ ਦਿਖਾਈ ਸੀਗੀ। ਗੰਢੇ ਬਹੁਤ ਸੋਹਣੇ ਐਡੇ ਐਡੇ ਹੁਣ ਹੋਈ ਜਾਂਦੇ ਆ। ਤੇ ਵੈਰਾਈਟੀ ਜਿਹੜੀ ਵੀ ਲਾਈ ਆ ਬਸ ਦਿਲ ਤੋਂ ਹੀ ਲਾਈ ਆ। ਤੇ ਬਾਕੀ ਸਹਿਯੋਗ ਆਪਾਂ ਨੂੰ ਸਾਰੇ ਫੈਮਿਲੀ ਦਾ ਸਹਿਯੋਗ ਦੇ ਨਾਲ ਹੀ ਸਾਰਾ ਕੰਮ ਹੁੰਦਾ ਹਨਾ। ਤੇ ਸਹਿਯੋਗ ਬਾਰੇ ਤੂੰ ਕੀ ਕਵੇਂਗੀ ਵੀ ਸਾਰਿਆਂ ਨੂੰ ਚਾਹੀਦਾ ਕੰਮ ਕਰਨਾ ਹਨਾ?
ਵੀ ਮੈਂ ਤਾਂ ਇਹ ਆਣੀ ਆ ਵੀ ਸਾਰੀਆਂ ਭੈਣਾਂ ਨੂੰ ਵੇਖ ਕੇ ਵੀ ਨਾਲ ਨਾ ਹੱਥ ਵਟਾਉਣਾ ਚਾਹੀਦਾ ਕੰਮ ਦੇ ਵਿੱਚ। ਜਿਵੇਂ ਵੀ ਇਹਨਾਂ ਨੂੰ ਦੇਖ ਕੇ ਦੋ ਦਿਨ ਛੁੱਟੀ ਹੁੰਦੀ ਆ, ਰਲ ਮਿਲ ਕੇ ਅਸੀਂ ਨਾਲੇ ਤਾਂ ਬੱਕਰੀਆਂ ਦੀ ਸਾਫ਼ ਸਫਾਈ ਕਰਦੇ ਆ, ਨਾਲੇ ਵੇਖ ਕੇ ਜਿਵੇਂ ਵੀ ਆਹ ਹੁਣ ਹੋ ਗਿਆ ਸੀ ਵੀ ਗੋਭੀ ਵਗੈਰਾ ਆਹ ਪੱਟ ਦਈਏ ਤੇ ਨਵੀਆਂ ਸਬਜ਼ੀਆਂ ਲਾਉਣੀਆਂ।
ਨੇੜੇ ਆ ਜਾ ਵੀਰੇ। ਹੂੰ।
ਦੋ ਦਿਨਾਂ ਵਿੱਚ ਅਸੀਂ ਨਾ ਵੀ ਕਾਫੀ ਕੰਮ ਕਰ ਲਾਂਗੇ ਤੇ ਦੋ ਦਿਨ ਦਾ ਕੀਤਾ ਕੰਮ ਸਾਨੂੰ ਚਾਰ ਪੰਜ ਮਹੀਨਿਆਂ ਦੀ ਸਰਦਾਰੀ ਰਹੂ ਜਦੋਂ ਸਬਜ਼ੀ ਹੋ ਗਈ।
ਤੇ ਜਿਹੜੀਆਂ ਵੱਲਾਂ ਸੀਗੀਆਂ ਉਹ ਆਪਾਂ ਵਧੀਆ ਨਰਸਰੀ ਚੋਂ ਉੱਗਰੀਆਂ ਗਰਾਈਆਂ ਲੈ ਆਂਦੀਆਂ ਸੀਗੀਆਂ, ਅੱਲਾਂ ਦੀਆਂ ਤੇ ਕੱਦੂਆਂ ਦੀਆਂ। ਉਹ ਆਪਾਂ ਇਹ ਥੋੜ੍ਹੀ ਥੋੜ੍ਹੀ ਵਿੱਥ 'ਤੇ ਕਰਕੇ ਲਾਤੀਆਂ, ਦਸ ਬਾਰਾਂ ਵੱਲਾਂ ਲੱਗੀਆਂ ਹੋਈਆਂ। ਕਰੇਲਿਆਂ ਦੀਆਂ ਵੱਲਾਂ ਪੰਜ ਚਾਰ ਉਹ ਲਾਤੀਆਂ। ਜਿਹੜੇ ਹੁੰਦੇ ਝਾੜ ਕਰੇਲੇ ਹਨਾ, ਛੋਟੇ ਕਰੇਲੇ, ਉਹ ਵੀ ਲਾਵਾਂਗੇ ਆਪਾਂ ਲਿਆ ਕੇ। ਉਹ ਸਾਉਣ 'ਚ ਕਹਿੰਦੇ ਹੁੰਦੇ ਕਿ ਸਾਉਣ 'ਚ ਲੱਗਦੇ ਆ ਜ਼ਿਆਦਾ, ਪਰ ਉਹ ਆਪਾਂ ਹੁਣ ਲਾ ਦਿਆਂਗੇ ਬੀਜ ਲਿਆ ਕੇ ਉਹਨਾਂ ਦੇ ਵੀ। ਕਰੇਲੇ ਆਪਾਂ ਹਰ ਇੱਕ ਪ੍ਰਕਾਰ ਦੇ ਕਰਾਂਗੇ। ਇੱਕ ਤਰ ਕਰੇਲੇ ਆਉਂਦੇ ਲੰਮੇ, ਉਹ ਵੀ ਵੈਰਾਈਟੀ ਲਾਉਣੀ ਆ ਲਿਆ ਕੇ ਜ਼ਰੂਰ। ਥੋੜ੍ਹੀ ਜਿਹੀ ਸਮੱਸਿਆ ਇੱਥੇ ਕੀ ਆਉਂਦੀ ਆ, ਮੁਰਕ ਦੀ ਜ਼ਿਆਦਾ ਆਉਂਦੀ ਆ। ਮੁਰਕ ਤੋਂ ਆਪਾਂ ਉਹ ਦੇਖੋ ਪਰਾਲੀ ਦੀਆਂ ਗੱਠਾਂ ਰੱਖਤੀਆਂ ਲਿਆ ਕੇ, ਉਹ ਪਰਲੀ ਸਾਈਡ ਉਹਦੇ ਵੱਲਾਂ ਲੱਗੀਆਂ ਕੱਦੂਆਂ ਦੀਆਂ, ਤੇ ਉਹ ਪਰਾਲੀ ਆਪਾਂ ਖਿਲਾਰ ਦਿਆਂਗੇ, ਮੁਰਕ ਹੋਣ ਨਹੀਂ ਦੇਣੀ ਗੀ, ਕਹਿਣ ਦਾ ਭਾਵ ਆ। ਬਾਕੀ ਏਕਮ ਵੀ ਸਾਡੇ ਨਾਲ ਲੱਗਿਆ, ਹਰਮੀਤ, ਅਸੀਂ ਚਾਰ ਜਣੇ ਆ। ਏਕਮ ਬਹੁਤ ਕੰਮ ਕਰਾਈ ਜਾਂਦਾ। ਦਾਤੀ ਏਕਮ ਦੇ ਹੱਥ 'ਚ ਵੀ ਆ, ਦਿਖਾ ਏਕਮ ਦਾਤੀ। ਆਹ ਦੇਖੋ ਸਾਡੀ ਸਾਰੀ ਫੈਮਿਲੀ। ਇਹ ਗੱਲ ਵੀ ਨਹੀਂ ਗੀ ਵੀ ਅਸੀਂ ਇੱਕ ਘਰ ਦੇ ਲੱਗੇ ਆ। ਏਕਮ ਵੀ ਹੁਣ ਇਹਦਾ ਘਰ ਉੱਧਰ ਰਹਿ ਗਿਆ, ਤਾਏ ਦਾ ਪੋਤਾ ਇਹ, ਤੇ ਕੰਮ ਅਸੀਂ ਸਾਰੇ ਰਲ ਮਿਲ ਕੇ ਕਰੀ ਜਾਂਦੇ ਆ ਹਨਾ।
ਤੇ ਐਂ ਨਾ ਵੀ ਸਾਰੇ ਸਿਆਲ ਵਿੱਚ ਏਕਮ ਨੇ ਵੀ ਗੋਭੀ ਕਾਫੀ ਖਾਧੀ ਆ।
ਹਾਂ, ਜੇ ਅਸੀਂ ਸਬਜ਼ੀ ਲਾਈ ਆ ਤਾਂ ਸਾਰਿਆਂ ਨੇ ਰਲ ਕੇ ਖਾਧੀ ਆ, ਐ ਨਹੀਂ ਵੀ ਇਕੱਲਿਆਂ ਨੇ ਉਹ 'ਤੇ ਕਬਜ਼ਾ ਕਰ ਲਿਆ ਭਾਈ। ਕਿਸੇ ਨੂੰ ਜੇ ਕੋਈ ਪੱਟਣ ਆਇਆ ਤਾਂ ਉਹਦੇ ਨਾਲ ਲੜ ਪਏ ਹਨਾ। ਹਰ ਇੱਕ ਬੰਦੇ ਨੇ ਸਬਜ਼ੀ ਖਾਧੀ ਆ। ਹੁਣ ਅੱਜ ਵੀ ਹਰਮੀਤ ਲੈ ਕੇ ਗਿਆ ਨਾ ਬੰਦਾ ਇੱਕ ਤੋੜ ਕੇ ਵੈਂਗਣੀ ਹਨਾ, ਉਹ ਤੇਰਾ ਬਾਈ ਲੱਗਦਾ ਸੀਗਾ, ਤੇ ਉਹ ਵੀ ਝੋਲਾ ਲਿਫਾਫਾ ਭਰ ਕੇ ਲੈ ਕੇ ਗਿਆ ਹਨਾ।
ਹਾਂ। ਹੂੰ।
ਤੇ ਜਵਾਬ ਕਿਸੇ ਨੂੰ ਨਹੀਂ ਦਿੱਤਾ ਗਾ, ਤੇ ਸਾਰਿਆਂ ਨੇ ਸਬਜ਼ੀ ਜਿੰਨੇ ਵੀ ਲੱਗੀ ਆ, ਕਿਉਂਕਿ ਆਪਾਂ ਇੰਨੀ ਸਬਜ਼ੀ ਇਕੱਲੇ ਤਾਂ ਖਾ ਹੀ ਨਹੀਂ ਸਕਦੇ ਕਿ ਜੇ ਇਕੱਲੇ ਹੀ ਆਪਾਂ ਕਹਿ ਦਈਏ ਵੀ ਹੋਰ ਨਾ ਕੋਈ ਲੈ ਕੇ ਜਾਵੇ ਤਾਂ ਖਰਾਬ ਹੀ ਕਰਾਂਗੇ।
ਇੱਕ ਗੱਲ ਹੋਰ ਆ ਬਈ, ਇੱਕ ਗੱਲ ਹੋਰ ਆ ਨਾ ਵੀ ਜੇ ਆਖ ਕੇ ਕੋਈ ਸਬਜ਼ੀ ਨਾ ਤੋੜੇ, ਅਸੀਂ ਇਕੱਲੇ ਖਾਵਾਂਗੇ, ਉੱਥੇ ਚੀਜ਼ ਹੁੰਦੀ ਵੀ ਨੀ ਗੀ, ਉੱਥੇ ਚੀਜ਼ ਨਹੀਂ ਹੁੰਦੀ।
ਉੱਥੇ ਹੁੰਦੀ ਵੀ ਨਹੀਂ।
ਹੁਣ ਆਹ ਪਾਲਕ ਮੇਥੇ ਸੀ, ਹਜੇ ਤੀਕ ਵੇਖ ਕੇ ਵੀ ਪਾਲਕ ਖੜੀ ਹੈ। ਅੱਜ ਸਾਫ਼ ਸਫਾਈ ਕਰਾਂਗੇ,
ਪਾਲਕ ਆਪਾਂ ਜੇ ਹੁਣ ਵੀ ਛਾਂਟ ਕੇ ਲੈ ਕੇ ਜਾਣੀ ਤਾਂ ਪੱਤਾ ਪੱਤਾ ਹੁਣ ਵੀ ਲਿਜਾ ਸਕਦੇ ਹਨਾ।
ਪੱਤਾ ਪੱਤਾ ਹੁਣ ਵੀ ਲਿਜਾ ਸਕਦੇ ਆ ਵੀ ਇੱਥੋਂ ਹਰ ਇੱਕ ਨੇ ਚੀਜ਼ ਤੋੜੀ ਤੇ ਮੁੱਕੀ ਵੀ ਨਹੀਂ, ਐਵੇਂ ਆਖੇ ਚੱਲ ਗਏ। ਤੇ ਜਦੋਂ ਬੰਦਾ ਕਹਿੰਦਾ ਨਾ ਜੀ ਸਾਡੇ ਇੱਥੋਂ ਵਾਹਣ 'ਚ ਕੋਈ ਵੜ ਕੇ ਚੀਜ਼ ਨਾ ਤੋੜੋ, ਮੇਰੇ ਹਿਸਾਬ 'ਚ ਉੱਥੇ ਚੀਜ਼ ਹੁੰਦੀ ਵੀ ਘੱਟ ਆ।
ਹੂੰ।
ਹੁਣ ਆਹ ਬੂਟੇ ਆ, ਇਹਨਾਂ ਨੂੰ ਫਲ ਪੈਣਾ ਸ਼ੁਰੂ ਹੋ ਗਿਆ ਅਜੀਰਾਂ, ਤੇ ਇੱਥੇ ਇਹ ਕਿਹੜਾ ਆਪਾਂ ਇਹਦੇ ਤੇ ਕੋਈ ਮੱਛਰਦਾਨੀ ਵਗੈਰਾ ਪਾਈ ਹੈ।
ਹਾਂ ਇੱਥੇ।
ਜਦੋਂ ਇਹ ਫਲ ਤਿਆਰ ਹੋ ਗਿਆ, ਖੁੱਲਾ ਫਲ ਹਰ ਇੱਕ ਖਾਂਦਾ ਵੇਖ ਕੇ, ਲੰਘਦਾ ਟੱਪਦਾ ਕੋਈ ਵੀ ਗਰੀਬ ਬੰਦਾ ਟੱਪਿਆ ਉਹਨੇ ਵੀ ਤੋੜ ਲਿਆ, ਕੋਈ ਹੋਰ ਕਿਸਮ ਦਾ ਜੋ ਵੀ ਆ, ਵੀ ਸਾਰੇ ਫਲ ਤੋੜ ਤੋੜ ਕੇ ਖਾਂਦੇ ਆ।
ਹੂੰ।
ਤੇ ਕਦੇ ਵੀ ਆਪਾਂ ਇਹ ਚੀਜ਼ ਨਹੀਂ ਆਖਿਆ ਨਾ ਜੀ ਅਜੀਰਾਂ ਦਾ ਤਾਂ ਇੰਨੀਆਂ ਮਹਿੰਗੀਆਂ ਬਈ ਅਸੀਂ ਤਾਂ ਤੋੜਨ ਨਹੀਂ ਦੇਣੀਆਂ ਜਾਂ ਐ। ਤੇ ਇਹ ਸਮਾਂ ਦੀ ਹੁਣ ਇੱਥੇ ਬੂਟੇ ਕਿੰਨੇ ਹੋ ਗਏ ਆ, ਕਲਮਾਂ ਲਾਈਆਂ ਸੀ ਤੇ ਉਹਨੂੰ ਫਲ ਲੱਗਿਆ ਪਿਆ।
ਆਹ ਦੇਖੋ ਇੱਧਰ ਕਲਮਾਂ ਲਾਈਆਂ ਆਪਾਂ। ਆਹ ਆਹ ਦਿਖਾ ਹਰਮੀਤ, ਨੇੜੇ ਆ ਕੇ, ਆਹ ਨੇੜੇ ਦਿਖਾਈ ਆ, ਵੇਖ ਆਹ ਆ ਸਾਰੀਆਂ ਸਾਰੀਆਂ ਜੀਰਾਂ ਚੱਲ ਪਈਆਂ, ਪੱਤੇ ਕੱਢੇ ਗਈਆਂ ਦੇਖੋ।
ਤੇ ਫਲ ਤਾਂ ਇਸ
ਇਹ ਵੀ ਤਾਂ ਆਪਾਂ ਸਾਰੀਆਂ ਗਿਫਟ ਹੀ ਕਰਨੀਆਂ, ਵੰਡਣੀਆਂ ਹੀ ਆ, ਮੰਗੀ ਜਾਂਦੇ ਆ, ਜਿਹਨੇ ਜਿਹਨੂੰ ਚਾਹੀਦੀਆਂ ਉਹਨੂੰ ਦੇਵਾਂਗੇ ਹਰ ਇੱਕ ਬੰਦੇ ਨੂੰ।
ਤੇ ਉਹਨੂੰ ਵੇਖ ਲੈ ਵੀ ਕਲਮ ਲਾਈ ਨੂੰ ਫਲ ਲੱਗਿਆ ਆ ਵੇਖ ਗਏ।
ਹਾਂ, ਆਹ ਫਲ ਵੇਖੋ ਪਿਆ ਖੜਾ ਇਹਨੂੰ।
ਹਾਂ ਵੀ ਇਹਨੂੰ ਫਲ ਪੈ ਗਿਆ।
ਆਹ ਦੇਖੋ ਸਾਰੀਆਂ ਇਹ ਜੜਾਂ ਚੱਲ ਪਈਆਂ ਨੇ, ਲੱਗ ਚੁੱਕੀਆਂ ਜੜਾਂ।
ਤੇ ਜਿਹਨੂੰ ਵੀ ਬਈ ਕਲਮਾਂ ਦੀ ਲੋੜ ਹੋਵੇ ਨਾ, ਅਸੀਂ ਫ੍ਰੀ 'ਚ ਕਲਮਾਂ ਦਿੰਨੇ ਆ,
ਹਾਂ, ਜਿਹਨੂੰ ਕਲਮਾਂ ਦੀ ਅੰਜੀਰ ਦੀ ਲੋੜ ਆ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਇਹ ਦੇਵਾਂਗੇ ਹਰ ਇੱਕ ਬੰਦੇ ਨੂੰ ਕਲਮ।
ਕਿਉਂਕਿ ਉਸ ਪਾਸੇ ਵੀ ਕਾਫੀ ਕਲਮਾਂ ਲਾਈਆਂ ਸੀ, ਇੱਥੇ ਵੀ ਲਾਈਆਂ ਸੀ।
ਹਾਂ, ਇੱਧਰ ਆਪਣਾ ਅਨਾਰ ਅਨਾਰ ਆ ਗਿਆ ਵੇਖੋ। ਆਹ ਅਨਾਰ ਆ ਕੇ ਫੁੱਲ ਪਏ ਖੜੇ ਆ ਵੇਖੋ, ਇਹਨੂੰ ਅਨਾਰ ਬਹੁਤ ਲੱਗਣਗੇ। ਦਿਸਦੇ ਕਿੱਡੇ ਸੋਹਣੇ ਫੁੱਲ ਪਏ ਹਨਾ ਲਾਲ ਰੰਗ ਦੇ। ਇੱਧਰ ਪੁਦੀਨਾ ਆ ਗਿਆ ਆਪਣਾ। ਖੇਤ ਦੇ ਵਿੱਚ ਕੀ ਨਹੀਂ ਕਰ ਸਕਦੇਗੇ ਹਨਾ। ਆਹ ਪੁਦੀਨਾ ਆ ਗਿਆ, ਆਹ ਟਮਾਟਰ ਆ ਗਏ ਆਪਣੇ ਦੇਖੋ। ਆਹ ਵੇਖ ਕਿੱਡੇ ਸੋਹਣੇ ਟਮਾਟਰ ਲੱਗੇ ਆ। ਹਰ ਇੱਕ ਵੈਰਾਈਟੀ ਆਪਾਂ ਖੇਤ ਦੇ ਵਿੱਚ ਉਗਾ ਸਕਦੇ ਆ।
ਹੁਣ ਤਾਂ ਆਪਾਂ ਲਾਵਾਂਗੇ ਮਿਰਚਾਂ ਦੇ ਬੂਟੇ ਹਨਾ,
ਹੁਣ ਲਾਵਾਂਗੇ।
ਮਿਰਚਾਂ ਦੇ ਬੂਟੇ ਲਾਵਾਂਗੇ ਕਾਫੀ, ਵੀ ਤਿੰਨ ਵੱਟਾਂ ਤੇ ਮਿਰਚਾਂ ਦੇ ਬੂਟੇ ਲਾ ਦਾਂਗੇ ਤੇ ਇੱਧਰ ਲਾਵਾਂਗੇ ਸਬਜ਼ੀਆਂ।
ਹੂੰ ਹਾਂ,
ਵੀ ਉਸ ਹਿਸਾਬ ਨਾਲ ਇੱਕ ਮੇਰਾ ਇਰਾਦਾ ਸੀ ਨਾ ਵੀ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਿਆਰੀਆਂ ਬਣਾ ਕੇ ਜੇ ਪਾਲਕ ਮੇਥੇ ਬੀਜ ਕੇ ਵੇਖ ਗਏ ਵੀ ਇਸ ਰੁੱਤ 'ਚ ਹੋ ਜਾਂਦੇ ਹੁੰਦੇ ਆ ਦੁਬਾਰਾ।
ਪਾਲਕ ਮੇਥੇ ਆ ਛਾਵੇਂ ਤਾਂ ਹੋ ਜਾਣਗੇ, ਜਿਵੇਂ ਆ ਛਾਂ ਨਾ ਇੱਥੇ।
ਹਾਂ ਵੀ ਇਸ ਥਾਂ ਤੇ ਕਰਕੇ ਜੇ ਆਪਾਂ ਲਾ ਲੈਂਦੇ ਥੋੜ੍ਹਾ ਜਿਹਾ ਵਿਖ ਗਏ ਸਰ੍ਹੋਂ ਸਿੱਟ ਲੈਂਦੇ ਤੇ ਉਹ ਵਰਾਇਟੀ ਇਰਾਦਾ ਸੀ ਵੀ ਆਪਾਂ ਟਰਾਈ ਕਰਕੇ ਤਾਂ
ਹੂੰ। ਪਰ ਸਰੋਂ ਤਾਂ ਨਹੀਂ ਹੋਣੀ, ਪਾਲਕ ਮੇਥੇ ਹੋ ਜਾਣਗੇ।
ਵੀ ਉਹ ਨਾ ਐ ਪਾਲਕ ਮੇਥੇ ਚੱਲ ਹੋ ਜਾਣ ਤਾਂ ਭੁਰਜੀ ਵਧੀਆ।
ਹੋਣਗੇ ਪਤਲੇ ਪਤਲੇ ਸੰਘਣੇ ਬੀਜ ਕੇ ਪਤਲੇ ਪਤਲੇ ਹੋ ਜਾਂਦੇ ਹੁੰਦੇ ਆ।
ਹਾਂ ਭੁਰਜੀ ਵਧੀਆ ਬਣਦੀ ਹੈ।
ਵੈਰਾਈਟੀ ਹੋ ਜਾਂਦੀ ਹੈ, ਹੋਣ ਵਾਲੀ ਗੱਲ ਨਹੀਂ, ਪਾਣੀ ਵੱਧ ਮੰਗਦੀ ਹੁੰਦੀ ਵੈਰਾਈਟੀ ਇਹੋ ਜਿਹੀ।
ਨਹੀਂ ਪਾਣੀ ਤਾਂ ਨਾਲ ਖਾਲ ਚੱਲਦੇ ਅਗਲਾ ਆ ਕੇ ਤੇ ਪਾ ਵੀ ਜਾਂਦਾ ਵਿਖ ਗਏ।
ਹਾਂ, ਤੇ ਇੱਕ ਦੋਸਤੋ ਚੀਕੂਆਂ ਦਾ ਬੂਟਾ ਸਾਡਾ ਸੁਹੰਜਣੇ ਦੇ ਥੱਲੇ ਆ ਗਿਆ, ਉਹ ਨਹੀਂ ਚੱਲਿਆ ਗਾ ਬਸ।
ਨਹੀਂ ਉਹਨੂੰ ਫਲ ਲੱਗੇ ਸੀ।
ਵੈਸੇ ਅਨਾਰ ਵੀ ਥੱਲੇ ਹੀ ਆ। ਤੇ ਆਹ ਦੇਖੋ ਇਹ ਹਰਮੀਤ, ਸਾਡਾ ਹਰਮੀਤ ਵੀ ਨਾਲ ਹੀ ਲੱਗਿਆ ਹੋਇਆ। ਇਹ ਕਿਉਂ ਵੀ ਉਧਰ ਉਹ ਦੇਖੋ ਹੁਣ ਕਸ ਗਿਆ, ਉਹਨੇ ਚੱਕ ਲਿਆ, ਇਹਦੀ ਮਾਮੀ ਨੇ ਛੱਡਣਾ, ਉਹਦੀ ਆਂਟੀ ਨੇ ਛੱਡਿਆ, ਮੰਮੀ ਨੇ।
ਉਹ ਆਂਦਾ ਮੈਂ ਪੌੜੀਆਂ ਬਣਾਉਣਾ ਉੱਥੇ, ਵੀ ਪੌੜੀਆਂ ਬਣਾਵਾਂਗੇ ਆਪਾਂ ਨੂੰ ਇੱਥੋਂ ਘਾਹ ਚੱਕ ਕੇ ਲੈ ਕੇ ਜਾਣਾ ਸੌਖਾ ਹੋ ਜਾਊਗਾ।
ਹਾਂ। ਹੂੰ।
ਤੇ ਥੋੜੇ ਥੋੜੇ ਸਹਿਯੋਗ ਨਾਲ ਹੀ ਤੇ ਕੰਮ ਕਿੰਨਾ ਨਿਬੜੀ ਜਾਂਦਾ।
ਬਹੁਤ ਸੋਹਣਾ ਕੰਮ ਹੋਈ ਜਾਂਦਾ।
ਵੀ ਇਹ ਬੱਚੇ ਆ, ਬੱਚੇ ਇੱਕ ਕਹਿੰਦਾ ਮੈਂ ਪੌੜੀਆਂ ਬਣਾਊ, ਦੂਜਾ ਕਹਿੰਦਾ ਲੈ ਮਾਮੀ ਮੈਂ ਤੇਰੇ ਨਾਲ ਘਾਹ ਚੁਕਾਉਣਾ, ਤੇ ਮਾੜੇ ਮਾੜੇ ਨਾਲ ਕਿੰਨਾ ਕੰਮ ਨਿਬੜ ਗਿਆ।
ਹਾਂ, ਰਲ ਮਿਲ ਕੇ।
ਨਾਲੇ ਬੱਚੇ ਖੁਸ਼ ਤੇ ਨਾਲੇ ਕੰਮ ਵਧੀਆ ਨਿਬੜੀ ਜਾਂਦਾ।
ਹੂੰ। ਤੇ ਅੱਜ ਫਿਰ ਇਹਨਾਂ ਨੂੰ ਜਿਵੇਂ ਮਿਹਨਤ ਕਰੀ ਜਾਂਦਾ, ਅੱਜ ਕੀ ਬਣਾ ਕੇ ਦੇਣਾ ਇਹਨਾਂ ਨੂੰ?
ਇਹਨਾਂ ਨੂੰ ਮੈਂ ਆਖਿਆ ਸੀ ਤੁਹਾਨੂੰ ਮੈਂ ਬਣਾ ਕੇ ਦਊਂਗੀ ਚੌਲ ਆ ਕੇ, ਤੇ ਪਹਿਲਾਂ ਇਹਨਾਂ ਨੂੰ ਮੈਂ ਦੁੱਧ ਚ ਕੇਲਾ ਫੈਂਟ ਕੇ ਪਿਆ ਕੇ ਫੇਰ ਖੇਤ ਲੈ ਕੇ ਆਈ ਆ।
ਠੀਕ ਆ।
ਬਾਹ ਜਿੰਨੀ ਕੁ ਖਾਪਤ ਹੋਊਗੀ ਉਨੀ ਕੁ ਤਾਕਤ ਵੀ ਇਹਨਾਂ ਨੂੰ ਦੇਗੇ।
ਪਹਿਲਾਂ ਕੇਲਾ ਦਿੱਤਾ ਫੈਂਟ ਕੇ ਹਨਾ ਦੁੱਧ ਦੇ ਵਿੱਚ, ਤੇ ਹੁਣ ਇਹਨਾਂ ਨੂੰ ਬਣਾ ਕੇ ਦੇਣੇ ਚੌਲ।
ਹਾਂ ਵੀ ਉਹ ਪਿਆ ਕੇ ਹੁਣ ਚੌਲ ਬਣਾ ਕੇ ਦਊਂ ਜਾ ਕੇ।
ਠੀਕ ਆ, ਤੇ ਫਿਰ ਸ਼ਾਮ ਨੂੰ ਬਣਾਵਾਂਗੇ ਬੈਂਗਣੀ ਦਾ ਭੁੜਥਾ ਬੈਂਗਣਾ ਦਾ ਹਨਾ।
ਭੁੜਥਾ ਬਣਾ ਕੇ ਖਾਵਾਂਗੇ।
ਤੇ ਆਹ ਏਕਮ ਮੈਂ ਜਿੰਨੇ ਵਾਰੀ ਪਕੌੜੇ ਕੱਢੇ ਸੀ ਤੇ ਸਭ ਤੋਂ ਪਹਿਲਾਂ ਪਕੌੜੇ ਗਰਮ ਗਰਮ ਇਸੇ ਨੂੰ ਖਵਾਉਂਦੀ ਹੁੰਦੀ ਸੀਗੀ, ਕਿਉਂਕਿ ਆਪਣੇ ਜਵਾਕ ਵੱਡੇ ਜ਼ਿਆਦੇ, ਕੁੜੀ ਤਾਂ ਬਾਹਰ ਬੈਠੀ ਆ ਤੇ ਮੁੰਡਾ ਸ਼ਾਮ ਨੂੰ ਲੇਟ ਆਉਂਦਾ ਸੀਗਾ, ਤੇ ਫਿਰ ਵੇਖ ਕੇ ਆਹੀ ਸਾਰਾ ਦਿਨ ਮੰਮੀ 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 ਕਰਦਾ। ਤੇ ਸਭ ਤੋਂ
ਇਹ ਸਾਡਾ ਇਹ ਸਾਡਾ ਸਾਰਿਆਂ ਦਾ ਸਾਂਝਾ ਮੁੰਡਾ ਹਨਾ,
ਇਹ ਸਾਂਝਾ ਮੁੰਡਾ,
ਇਹ ਸਾਂਝਾ ਮੁੰਡਾ ਸਾਡਾ ਵੀ ਸਾਰਿਆਂ ਦਾ ਇਹ।
ਹਾਂ ਹੈ ਭਲਾਂ ਦੀ ਹਰਦੀਪ ਦਾ ਮੁੰਡਾ ਤੇ ਪਰ ਹੈ ਸਾਰਿਆਂ ਦਾ ਸਾਂਝਾ।
ਹਾਂ, ਇੱਕ ਉਹ ਫਿਰਦਾ ਸਾਡਾ ਭਾਣਜਾ ਸਾਂਝਾ, ਸਾਂਝਾ ਭਾਣਜਾ, ਉਹ ਵੀ ਸਾਰੇ ਘਰਾਂ ਦਾ। ਕਿੰਨੇ ਘਰਾਂ ਦਾ ਭਾਣਜਾ ਸਾਂਝਾ ਤੂੰ? ਦਸ ਘਰਾਂ ਦਾ, ਦਸ ਘਰਾਂ ਦਾ, ਦਸ ਘਰਾਂ ਦਾ ਭਾਣਜਾ ਸਾਂਝਾ ਬਈ ਉਹ ਫਿਰਦਾ ਮੁੰਡਾ। ਤੇ ਇਹ ਦਸ ਘਰਾਂ ਦਾ ਮੁੰਡਾ ਸਾਂਝਾ।
ਹਾਂ, ਇਹ ਮੁੰਡਾ ਸਾਂਝਾ।
ਤੇ ਇੱਕ ਨਦਰ ਪੋਤਰੀ ਸਾਡੀ, ਉਹ ਸਾਂਝੀ ਸਾਰੇ ਘਰਾਂ ਦੀ।
ਹੂੰ ਇੱਕ ਆਇਆ ਨਾ, ਇਹ ਬੱਚਾ ਬਹੁਤ ਸਿਆਣਾ ਵੇਖ ਕੇ ਜਦੋਂ ਇਹਨੂੰ ਆਵਾਜ਼ ਮਾਰ ਗਏ ਨੇ ਆਈ ਆਖਣਾ ਹਾਂ ਮੰਮੀ ਜੀ। ਹੁਣ ਇੱਕ ਦਿਨ ਮੇਰੇ ਇੰਨੇ ਭਾਂਡੇ ਪਏ ਸੀ, ਮੈਂ ਸਹੀ ਗੱਲ ਦੱਸਾਂ, ਮੈਂ ਕਿਹਾ ਵੀ ਏਕਮ ਸਾਰਾ ਕੰਮ ਪਿਆ, ਮੈਨੂੰ ਆਂਦਾ ਮੰਮੀ ਤੂੰ ਭਾਂਡੇ ਮਾਂਜ ਤੇ ਮੈਂ ਧੋਣਾ, ਹੈ ਤਾਂ ਬੱਚਾ।
ਹੂੰ ਹੂੰ
ਤੇ ਇਹਨੇ ਦੋ ਟੋਕਰੇ ਭਾਂਡਿਆਂ ਦੇ ਮੇਰੇ ਨਾਲ ਧਵਾ ਕੇ ਸਾਰਾ ਸਮਾਨ ਚਕਾ ਕੇ ਉਦੋਂ ਬਾਅਦ ਮੇਰੇ ਕੋਲੇ ਚੱਲ ਬੈਠਾ ਰਿਹਾ।
ਹੂੰ
ਐਂ ਨਹੀਂ ਕਰਦਾ ਵੀ ਮੈਂ ਕੀ ਕਰਾਂ ਜਾਂ ਮੈਂ ਇੱਥੋਂ ਆਖੇ ਬਹੁਤ ਛੇਤੀ ਲੱਗਦਾ।
ਸਹੀ ਗੱਲ ਆ।
ਇਹ ਬੱਚਾ ਠੀਕ ਆ, ਵਧੀਆ ਪੜ੍ਹਾਈ ਨਹੀਂ ਆਖੇ,
ਹਰ ਇੱਕ ਦੇ ਆਖੇ ਹਨਾ, ਇਕੱਲੇ ਉਹਦੇ ਡੈਡੀ ਦੇ ਆਖੇ ਘੱਟ ਲੱਗਦਾ।
ਪਤਾ ਨਹੀਂ ਆਪਦੇ ਡੈਡੀ ਦੇ।
ਡੈਡੀ ਦਾ ਤਾਂ ਲੜੀ ਜਾਂਦਾ ਸੀ, ਓਏ ਪੱਠੇ ਵਢਾ ਦੇ ਮੇਰੇ ਨਾਲ। ਪਰ ਇਹ ਕਹਿੰਦਾ, ਇਹ ਕਹਿੰਦਾ ਕਿ ਥੱਬੀ ਕੇ ਵੱਢ ਕੇ ਉੱਠ ਖੜਦਾ, ਤੇ ਮੈਂ ਕਿਹਾ ਚੱਲ ਹੌਲੀ ਹੌਲੀ ਸਿੱਖੂਗਾ ਫਿਰ।
ਨਹੀਂ ਫਿਰ ਬੱਚਾ ਵੀ ਤਾਂ ਦਸ ਸਾਲ ਦਾ ਹੀ ਆ, ਵੀ ਜਿਵੇਂ ਜਿਵੇਂ ਆਪਾਂ ਸਿਮਰ ਨੂੰ ਛੋਟੇ ਹੁੰਦੇ ਨੂੰ ਕੰਮ ਲਾ ਲਿਆ ਤੇ।
ਹੂੰ, ਸਿੱਖ ਜਾਣਾ ਇਹਨੇ। ਅੱਜ ਤਾਂ ਫਿਰ ਬੱਕਰੀ ਮੇਮਣੇ ਨਾਲ ਵੀ ਖੇਡਣ ਦਾ ਚਾਅ ਸੀਗਾ, ਬਾਕੀ ਹਰਮੀਤ ਆਇਆ ਉਹਦੇ ਨਾਲ ਖੇਡਣ ਦਾ ਚਾਅ ਸੀ ਹਨਾ। ਹਰਮੀਤ ਵੀ ਕੱਲ੍ਹ ਹੀ ਆਇਆ ਆਪਣੇ ਨਾਲ ਜਦੋਂ ਆਪਾਂ ਗਏ ਸੀ ਉੱਥੇ।
ਹਾਂ, ਹਰਮੀਤ ਕੱਲ੍ਹ ਹੀ ਆਇਆ, ਦਸ ਦਿਨ ਹਰਮੀਤ ਲਾਊਗਾ।
ਹੂੰ। ਤੇ ਆਹ ਅਨਾਰ ਅਨਾਰ ਥੋੜ੍ਹਾ ਥੋੜ੍ਹਾ ਛਾਂਗਿਆ ਸੀ ਦੋਸਤੋ, ਇਹ ਆਪਾਂ ਮੇਮਣਿਆਂ ਨੂੰ ਪਾ ਦਿਆਂਗੇ, ਉਹ ਖਾ ਲੈਣਗੇ ਹਨਾ। ਤੇ ਬਾਕੀ ਉਹ ਬੰਦ ਗੋਭੀ ਦੀ ਪੱਟੀ ਸੀਗੀ, ਇਹ ਵੇਖਾਂਗੇ ਜੇ ਸਾਫ਼ ਨਿਕਲੇ ਤੇ ਇਹ ਵੀ ਕੁਤਰ ਕਤਰ ਕੇ ਮੱਝਾਂ ਨੂੰ ਪਾ ਦਿਆਂਗੇ, ਉਹ ਖਾ ਲੈਣਗੀਆਂ। ਠੀਕ ਆ ਦੋਸਤੋ।
ਉਹ ਮੁੰਡੇ ਦੀਆਂ ਪੌੜੀਆਂ ਦਿਖਾ ਦੇ,
ਹਾਂ, ਉਹਦੀਆਂ ਹਰਮੀਤ ਦੀਆਂ ਬਣਾਈਆਂ ਹੋਈਆਂ ਪੌੜੀਆਂ ਜ਼ਰੂਰ ਦਿਖਾਵਾਂਗੇ। ਲੈ ਵੀ ਹਰਮੀਤ ਦਿਖਾਈ ਕਰਾਂ ਪੌੜੀਆਂ ਕਿਵੇਂ ਬਣਾਤੀਆਂ। ਲਓ ਜੀ, ਸਾਰਾ ਜ਼ੋਰ ਲੱਗਿਆ ਪਿਆ ਮੁੰਡੇ ਦਾ ਪੌੜੀਆਂ ਬਣਾਉਣ ਦਾ, ਇੱਥੋਂ ਖੇਤ ਚੋਂ ਤਾਂ ਰਾਹ ਤੇ ਚੜ੍ਹਨ ਵਾਸਤੇ। ਆਹ ਦੇਖੋ, ਲਓ ਵੀ ਇੱਧਰੋਂ ਦਿਖਾਉਣੇ ਆਪਾਂ, ਇੱਧਰੋਂ ਥੱਲੇ ਹੁਣ ਚੜ੍ਹ ਕੇ ਦਿਖਾਈ। ਲੈ ਵੀ ਆਹ ਪੌੜੀਆਂ ਬਣਾਈਆਂ ਬਈ ਇਹਨੇ ਹੌਲੀ ਹੌਲੀ ਦੇਖੋ। ਲੈ ਆ ਜਾ ਕੇ ਨਾ। ਲੈ ਵੀ ਬਹੁਤ ਘੈਂਟ ਬਣ ਗਈਆਂ ਬਈ। ਤੇ ਇਹ ਆਪਣੀਆਂ ਅੰਜੀਰਾਂ ਇੱਧਰ ਖਾਲ ਤੇ ਲਾਈਆਂ ਸੀ ਜਿਹੜੀਆਂ, ਇਹ ਵੀ ਤੁਸੀਂ ਰੀਲਾਂ ਸ਼ਾਇਦ ਦੇਖੀਆਂ ਹੋਣਗੀਆਂ, ਇਹ ਵੀ ਚੱਲ ਪਈਆਂ ਬਈ ਸਾਰੀਆਂ ਅੰਜੀਰਾਂ। ਆਹ ਦੇਖੋ, ਕੋਈ ਵਿਰਲੀ ਵਿੱਚੋਂ ਸੁੱਕੀ ਆ, ਸਭ ਪੱਤੇ ਕੱਢ ਆਈਆਂ, ਬਹੁਤ ਸੋਹਣੀਆਂ ਚੱਲ ਪਈਆਂ ਇਹ ਵੀ। ਅੰਜੀਰ ਦਾ ਫਲ ਆ ਜਿਹੜਾ ਅੰਜੀਰ ਆ, ਇਹ ਬਹੁਤ ਛੇਤੀ ਹੁੰਦੀ ਆ ਤਿਆਰ। ਠੀਕ ਆ ਦੋਸਤੋ, ਧੰਨਵਾਦ ਜੀ।
ਲੈ ਦਾਤੀ ਵੀ।